ਹਾਂ ਮਿੱਤਰੋ, ਤੁਸੀਂ ਅੱਜ ਦਾ ਦਿਨ ਜੋ ਦੇਖਿਆ, ਮੌਸਮ ਦੇਖਿਆ, ਉਹ ਕਿਸ ਤਰ੍ਹਾਂ ਦਾ ਰਿਹਾ, ਉਹ ਤੁਸੀਂ ਸਾਰਾ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਔਰ ਕਿੰਨਾ ਮੀਂਹ ਕਿੱਥੇ ਕਿੱਥੇ ਪੈ ਗਿਆ, ਇਹ ਵੀ ਤੁਹਾਨੂੰ ਲਗਭਗ ਵੀਡੀਓ ਦੇ ਵਿੱਚ ਦਿਖਾਤਾ। ਇਹ ਰਾਜਸਥਾਨ ਦੇ ਵਿੱਚ ਮੀਂਹ ਅੱਜ ਪੂਰਾ ਜੰਮ ਕੇ ਵਰਸਿਆ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ ਕਿਵੇਂ ਜ਼ੋਰ ਸ਼ੋਰ ਨਾਲ ਵਰ ਰਿਹਾ, ਗਰਜ ਲਸ਼ਕ ਚਮਕ ਬਿਜਲੀ ਨਾਲ ਪੂਰਾ ਜੋਰਾਂ ਸ਼ੋਰਾਂ ਤੇ ਵਰਿਆ। ਔਰ ਕਈ ਥਾਈਂ ਬਿਜਲੀ ਗਿਰੀ ਤੇ ਔਰ ਆਪਣਾ ਕਈ ਥਾਈਂ ਝਖੇੜਾ ਆਇਆ, ਕਾਫੀ ਤੂਫਾਨ, ਔਰ ਕਈ ਥਾਈਂ ਨਾਰਮਲ ਰਿਹਾ, ਦਰਮਿਆਨਾ ਰਿਹਾ। ਔਰ ਕਾਫੀ ਜਗ੍ਹਾ ਤੇ ਬਹੁਤ ਭਾਰੀ ਮੀਂਹ ਜਾਣੀ ਦੀ ਕਿਆਰੇ ਭਰ ਵੀ ਦੇਖਣ ਨੂੰ ਮਿਲਿਆ ਅੱਜ, ਤੇ ਔਰ ਕਈ ਥਾਂ ਤੇ ਨਾਰਮਲ ਰਿਹਾ, ਸਿਰਫ 45 ਚਲਾਊ। ਤੇ ਇਹ ਤੁਸੀਂ ਅੱਜ ਸਾਰਾ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਤੇ ਹੁਣ ਗੱਲ ਕਰਦੇ ਹਾਂ ਰਾਤ ਦੀ। ਰਾਤ ਦੀ ਵੀ ਆ ਹੁਣ ਤੁਸੀਂ ਪਹਿਲਾਂ ਸ਼ੁਰੂ ਤੋਂ ਵੀਡੀਓ ਦੇਖਦੇ ਆ ਰਹੇ ਹੋ, ਦੇਖ ਚੁੱਕੇ ਹੋ ਬਿਜਲੀ ਕਿਵੇਂ ਚਮਕ ਰਹੀ ਹੈ, ਲਸ਼ਕ ਰਹੀ ਹੈ। ਪੰਜਾਬੀ 'ਚ ਲਸ਼ਕਦਾ ਕਹਿੰਦੇ ਆ ਤੇ ਹਿੰਦੀ 'ਚ ਚਮਕ ਵਗੈਰਾ ਕਹਿ ਦਿੰਦੇ ਆ। ਤੇ ਲਸ਼ਕ ਰਿਹਾ ਬੱਦਲ ਪੂਰੇ ਜ਼ੋਰ ਸ਼ੋਰ ਨਾਲ। ਔਰ ਅੱਜ ਰਾਤ ਨੂੰ ਇਹ ਪੂਰੀ ਚੜ੍ਹਾਈ ਕਰਕੇ ਆ ਰਿਹਾ ਹੈ ਤੇ ਰਾਤ ਨੂੰ ਪੂਰੀ ਚੜ੍ਹਾਈ ਦੇ ਨਾਲ ਆ ਰਿਹਾ ਹੈ ਤੇ ਹੋ ਸਕਦਾ ਹੈ ਦਿਨ ਨਾਲੋਂ ਵੀ ਜ਼ਿਆਦਾ ਮੀਂਹ ਗਰਜ ਚਮਕ ਦੇ ਨਾਲ ਵਰ ਸਕਦਾ ਹੈ ਔਰ ਤੂਫਾਨ, ਪੂਰੀ ਹਨੇਰੀ ਵੀ ਆ ਸਕਦੀ ਹੈ, ਕਿਉਂਕਿ ਇਸ ਟਾਈਮ ਪੂਰਾ ਚਾਰ ਚੁਫੇਰੇ ਤੋਂ ਬੱਦਲ ਪੂਰੇ ਜ਼ੋਰ ਸ਼ੋਰ ਦੇ ਨਾਲ ਚਮਕ ਰਹੀ ਹੈ, ਬਿਜਲੀ ਗਰਜ ਰਿਹਾ ਹੈ। ਤੁਸੀਂ ਵੀਡੀਓ ਦੇ ਵਿੱਚ ਲਾਈਵ ਦੇਖ ਸਕਦੇ ਹੋ। ਤੇ ਹੁਣ ਇਹ ਤਾਂ ਦੱਸਿਆ ਵੀ ਕਿਉਂਕਿ ਚਾਰ ਚੁਫੇਰੇ ਬੱਦਲ ਪੂਰਾ ਘੁਲ ਚੁੱਕਿਆ ਹੈ, ਪੂਰਾ ਬਣ ਚੁੱਕਿਆ, ਕਾਲੇ ਬੱਦਲ ਛਾਏ ਹੋਏ ਨੇ ਤੇ ਜੋਰਾਂ ਸ਼ੋਰਾਂ ਦਾ ਨਾਲ ਲਸ਼ਕ ਰਿਹਾ ਹੈ। ਤੇ ਹੁਣ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿਵੇਂ ਬਿਜਲੀ ਚਮਕ ਰਹੀ ਹੈ ਤੇ ਮੀਂਹ ਬਹੁਤ ਆਉਣ ਦੀ ਸੰਭਾਵਨਾ ਹੈ। ਇਹ ਲਗਾਤਾਰ ਚੱਲੂਗਾ ਘੱਟੋ ਘੱਟ ਮੈਨੂੰ ਲੱਗਦਾ ਹੈ 16-17 ਤੱਕ। ਉਦੋਂ ਬਾਅਦ ਦਾ ਤੇ ਫਿਰ ਤੁਹਾਨੂੰ ਦੱਸਾਂਗੇ। 14 ਮਾਰਚ ਅੱਜ ਹੋਲੀ ਵਾਲੇ ਦਿਨ ਤਾਂ ਵਰੇ ਹੀ ਵਰਿਆ ਤੇ ਅੱਗੇ ਵੀ 14, ਅੱਗੇ 15, 16, 17 ਤੱਕ ਪੂਰਾ ਮੀਂਹ ਆਉਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਅਨੁਸਾਰ। ਤੇ ਹੁਣ ਇਸ ਟਾਈਮ ਮੈਂ ਜਦ ਵੀਡੀਓ ਬਣਾ ਰਿਹਾ, ਦੁਬਾਰਾ ਫੇਰ ਕਣੀਆਂ ਆ ਚੁੱਕੀਆਂ ਨੇ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ। ਬਿਜਲੀ ਕਿਵੇਂ ਚਮਕ ਰਹੀ ਹੈ, ਤੁਸੀਂ ਸਾਰੀ ਵੇਖ ਰਹੇ ਹੋ ਵੀਡੀਓ ਦੇ ਵਿੱਚ। ਆਪਾਂ ਜ਼ਿਆਦਾਤਰ ਤੁਹਾਨੂੰ ਵੀਡੀਓ ਲਾਈਵ ਹੀ ਪਾਉਂਦੇ ਹਾਂ, ਜੋ ਵੇਖਣ ਨੂੰ ਮਿਲ ਰਿਹਾ ਹੈ ਤੇ ਸਾਹਮਣੇ ਐ ਜਮਾ ਪ੍ਰਤੱਖ ਮੀਂਹ ਪੈਂਦਾ ਤੁਸੀਂ ਆਪ ਵੇਖ ਲਿਆ ਵੀਡੀਓ ਦੇ ਵਿੱਚ। ਆਓ ਚੱਲਦੇ ਹਾਂ ਆਪਾਂ ਅੱਗੇ ਦੇ। ਅਗਰ ਤੁਹਾਨੂੰ ਇਹ ਸਾਰੀ ਜਾਣਕਾਰੀ ਜਾਂ ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਬਾਈ ਬਣ ਕੇ।